ਨਹੀਂ ਇਹ ਵਰ ਕਮਰਾ ਹਾਜ਼ਰ ਤੇ ਬਾਜਾ ਅਬਰਾਹ ਚੰਗਾ ਸੀ ਭਾਈ ਕੀ ਕਰ ਬਤਾ ਦੇ ਨਹੀਂ ਚੰਗਾ ਛੋਟਾ ਬਬੂ ਜੀ ਦਾ ਤਾਂ ਤਾਂ ਹੀ ਨਹੀਂ ਦੱਸਦਾ ਇਕ ਵਿਅਕਤੀ ਨੇ ਆਪਣੇ ਹੀ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਪਹਿਲਾਂ ਆਪਣੀਆਂ ਦੋ ਮਾਸੂਮ ਧੀਆਂ ਨੂੰ ਗੋਲੀ ਮਾਰੀ ਤੇ ਉਸ ਤੋਂ ਬਾਅਦ ਆਪਣੀ ਪਤਨੀ ਨੂੰ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਵੀ ਗੋਲੀ ਮਾਰ ਦਿੱਤੀ ਹੈ ਤਾਂ ਪੰਜਾਬ ਦੇ ਫਿਰੋਜ਼ਪੁਰ ਤੋਂ ਇਹ ਘਟਨਾ ਸਾਹਮਣੇ ਆ ਰਹੀ ਹੈ ਜਿੱਥੇ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਫਾਈਨੈਂਸਰ ਅਤੇ ਸੈਨੂਨ ਦੇ ਮਾਲਕ ਅਵੰਦੀਪ ਸਿੰਘ ਨੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਆਪਣੀਆਂ ਦੋ ਧੀਆਂ ਅਤੇ ਪਤਨੀ ਨੂੰ ਗੋਲੀ ਮਾਰ ਦਿੱਤੀ ਪੁਲਿਸ ਦੇ ਅਨੁਸਾਰ ਜਦੋਂ ਘਰ ਦੀ ਨੌਕਰਾਨੀ ਸਵੇਰੇ ਘਰ ਆਈ ਅਤੇ ਦਰਵਾਜ਼ਾ ਖਟਕਟਾਇਆ ਤਾਂ ਕਿਸੇ ਨੇ ਜਵਾਬ ਨਹੀਂ ਦਿੱਤਾ ਸਫਾਈ ਕਰਨ ਵਾਲੀ ਔਰਤ ਨੇ ਉੱਪਰ ਰਹਿਣ ਵਾਲੇ ਕਿਰਾਏਦਾਰਾਂ ਨੂੰ ਫੋਨ ਕੀਤਾ ਅਤੇ ਪੁੱਛਿਆ ਫਿਰ ਕਿਰਾਏਦਾਰਾਂ ਦੇ ਕਹਿਣ ਦੇ ਉੱਤੇ ਉਸਨੇ ਮਾਲਕ ਨੂੰ ਫੋਨ ਕੀਤਾ ਘਰ ਦੇ ਅੰਦਰ ਫੋਨ ਵੱਜਦਾ ਰਿਹਾ ਪਰ ਕਿਸੇ ਨੇ ਫੋਨ ਦਾ ਜਵਾਬ ਨਹੀਂ ਦਿੱਤਾ ਅਤੇ ਨਾ ਹੀ ਦਰਵਾਜ਼ਾ ਖੁੱਲਿਆ ਤਾਂ ਇਸ ਦੇ ਨਾਲ ਉਹਨਾਂ ਨੂੰ ਸ਼ੱਕ ਹੋਇਆ ਕਿ ਸ਼ਾਇਦ ਉਹਨਾਂ ਨੂੰ ਜੋ ਕਿ ਗੈਸ ਨਾਲ ਮਾਰਿਆ ਗਿਆ ਹੋਵੇਗਾ ਹਾਲਾਂਕਿ ਜਦੋਂ ਉਹ ਹੇਠਾਂ ਆਏ ਅਤੇ ਦਰਵਾਜ਼ਾ ਤੋੜਿਆ ਗਿਆ ਤਾਂ ਉਹਨਾਂ ਨੇ ਦੇਖਿਆ ਕਿ ਸਾਰੇ ਮਰ ਚੁੱਕੇ ਸਨ ਇੱਕ ਧੀ ਜਿਸ ਦੀ ਉਮਰ 10 ਸਾਲ ਸੀ ਅਤੇ ਦੂਜੀ ਧੀ ਜਿਸ ਦੀ ਉਮਰ 6 ਸਾਲ ਸੀ ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਇੱਕ ਪਿਸਤੌਲ ਵੀ ਬਰਾਮਦ ਕੀਤੀ ਹੈ ਐਸਐਸਪੀ ਭੁਪਿੰਦਰ ਸਿੰਘ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਪਰ ਤੁਹਾਨੂੰ ਦੱਸ ਦੇ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਦਾ ਕਹਿਣਾ ਹੈਗਾ ਕਿ ਇਸ ਦੇ ਵਿੱਚ ਕੋਈ ਹੋਰ ਮਾਮਲਾ ਸ਼ਾਮਿਲ ਹੈ ਜਾਂ ਫਿਰ ਨਹੀਂ ਹੈ ਇਸ ਬਾਬਤ ਕੋਈ ਵੀ ਅਜੇ ਪੁਸ਼ਟੀ ਜਿਹੜੀ ਕਿ ਕਹਿ ਸਕ ਦਿਆਂ ਵੀ ਸਾਹਮਣੇ ਨਹੀਂ ਆਈ ਹੈ ਪਰ ਤੁੰ ਦੱਸਦੇ ਕਿ ਸੂchna ਮਿਲਨ ਦੇ ਉੱਤੇ ਮੌਕੇ ਦੇ ਉੱਤੇ ਪੁਲਿਸ ਟੀਮ ਪਹੁੰਚ ਜਾਂਦੀ ਹੈ ਤੇ ਪੂਰੇ ਘਰ ਨੂੰ ਸੀਲ ਕਰ ਦਿੱਤਾ ਜਾਂਦਾ ਹੈ ਲਾਸ਼ਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਇੱਕ ਫੋਰੈਂਸਿਕ ਟੀਮ ਨੂੰ ਵੀ ਮੌਕੇ ਦੇ ਉੱਤੇ ਬੁਲਾਇਆ ਗਿਆ ਅਤੇ ਸਬੂਤ ਇਕੱਠੇ ਕਰਨ ਦੇ ਵਿੱਚ ਝੁੱਟੀ ਹੋਈ ਹੈ ਟੀਮ ਤਾਂ ਘਟਨਾ ਦੇ ਉੱਤੇ ਪੁਲਿਸ ਟੀਮ ਪਹੁੰਚੀ ਹੋਈ ਹੈ ਸਾਰੇ ਪਹਿਲੂਆਂ ਦੀ ਜਾਂਚ ਕਰ ਰਹੀ ਹੈ ਜਿਸ ਦੇ ਵਿੱਚ ਪਰਿਵਾਰਕ ਝਗੜੇ ਮਾਨਸਿਕ ਤਣਾਅ ਅਤੇ ਵਿਤੀ ਕਾਰਕ ਸ਼ਾਮਿਲ ਹੈ ਗਵਾਹਾਂ ਦੇ ਅਨੁਸਾਰ ਕਿਹਾ ਜਾ ਰਿਹਾ ਹੈਗਾ ਕਿ ਅਮਨਦੀਪ ਸਿੰਘ ਇੱਕ ਸ਼ਾਂਤ ਵਿਅਕਤੀ ਸੀ ਅਤੇ ਕਦੇ ਵੀ ਕਿਸੇ ਝਗੜੇ ਦੇ ਵਿੱਚ ਸ਼ਾਮਿਲ ਨਹੀਂ ਹੋਇਆ ਸੀਗਾ ਪਰ ਇਹ ਘਟਨਾ ਬਹੁਤ ਕੁਝ ਬਿਆਨ ਕਰਦੀ ਹੈ ਬਹੁਤ ਕੁਝ ਸਵਾਲ ਖੜੇ ਕਰਦੀ ਹੈ ਕਿ ਆਖਿਰ ਅਜਿਹੀ ਕਿਹੜੀ ਗੱਲ ਸੀਗੀ ਕਿਹੜੀ ਮਜਬੂਰੀ ਸੀਗੀ ਕਿ ਇੱਕ ਵਿਅਕਤੀ ਨੂੰ ਆਪਣੀਆਂ ਦੋਨੋਂ 3ਾਂ

ਚਾਰ ਹੈ ਜੀ ਆਪ ਹੈ ਉਹਨਾਂ ਦੀ ਪਤਨੀ ਹੈ ਜਸਬੀਰ ਕੌਰ ਦੋ ਬੱਚੇ ਹੈ ਜੀ ਦੋ ਕੁੜੀਆਂ ਬੇਟੀਆਂ ਹਨ ਤੁਹਾਨੂੰ ਕਿਵੇਂ ਪਤਾ ਲੱਗਿਆ ਸਰ ਅਸੀਂ ਗੁਰਦਾਥੇ ਪਾਠ ਦਾ ਆਰੰਭ ਕਰਵਾਉਣਾ ਉਹਦੇ ਲਈ ਤਿਆਰੀਆਂ ਕਰ ਰਹੇ ਸੀ ਔਰ ਇੱਥੋਂ ਜਦੋਂ ਅਲੇਦਵਲੇ ਤੋਂ ਦੇਖਿਆ ਕਿ ਗੇਟ ਨਹੀਂ ਖੋਲ ਰੇ ਤਾਂ ਸਾਡੇ ਕੋਲ ਬਚਾ ਗਿਆ ਵਾ ਕਿ ਐਦਾਂ ਲੱਗਦਾ ਵੀ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹ ਦਰਵਾਜ਼ਾ ਨਹੀਂ ਖੋਲ ਰੇ ਸ਼ਾਇਦ ਕਿਤੇ ਬੇਹੋਸ਼ ਨੇ ਔਰ ਅਸੀਂ ਆ ਕੇ ਜਦੋਂ ਦਰਵਾਜ਼ਾ ਖੋਲਿਆ ਵਾ ਤੱਕ ਲਗਾ ਕੇ ਤਾਂ ਦੇਖਿਆ ਕਿ ਉਹਨਾਂ ਨੂੰ ਗੋਲੀਆਂ ਲੱਗੀਆਂ ਹੋਈਆਂ ਨੇ ਉਸ ਬਾਅਦ ਅਸੀਂ ਪੁਲਿਸ ਨੂੰ ਸੂਚਿਤ ਕੀਤਾ ਵਾ ਔਰ ਬਾਕੀ ਆਲੇ ਦੁਆਲੇ ਨੂੰ ਜੋੜੇ ਨੇ ਰਿਸ਼ਤੇਦਾਰ ਉਹਨਾਂ ਨੂੰ ਬੁਲਾ ਲਿਤਾ ਹੋਆ ਪੁਲਿਸ ਆਈ ਹੋਈ ਹੈ ਉਹ ਆਪਣਾ ਜਾਂਚ ਕਰ ਰਹੀ ਹੈ ਇਸ ਤਰ੍ਹਾਂ ਕੋਈ ਪਤਾ ਨਹੀਂ ਸਰਿਆ ਅਜੇ ਕੋਈ ਵੀ ਹੁਣ ਤੱਕ ਦੀ ਘਟਨਾ ਸਾਡੇ ਸਾਹਮਣੇ ਨਹੀਂ ਹੈ ਕਿ ਕੁਝ ਉਹਨਾਂ ਦਾ ਘਰੇਲੂ ਕੁਝ ਹੋਵੇ ਜਾਂ ਕੁਝ ਹੋਰ ਹੋਵੇ ਦਿਮਾਗੀ ਬਰਡਨ ਹੋਵੇ ਬਹੁਤ ਕੁਝ ਮਜਾਜ ਬੰਦਾ ਹੈ ਜੀ ਹੁਣ ਤੱਕ ਦਾ ਦੇਖੋ ਜਿਹੜਾ ਜਿਹੜਾ ਹੁਣੇ ਬੜੀ ਬੰਦਪਾਗੀ ਘਟਨਾ ਜੜੀ ਹੋਈ ਆ ਇਹਦੇ ਵਿੱਚ ਅਮਨਦੀਪ ਸਿੰਘ ਜਿਹੜੇ ਸਨਖ ਰਵਿੰਦਰ ਸਿੰਘ ਇਹਨਾਂ ਦਾ ਘਰ ਹੈ ਇੱਥੇ ਸਵੇਰ ਜਿਹੜੇ ਇਹਨਾਂ ਦੇ ਗਵੰਡੀ ਹੈਗੇ ਆ ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਰ ਕਰਨ ਵਾਲੇ ਆਏ ਤੇ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਸਾਹਮਣੇ ਗਵੰਡੀ ਫੁਰਗੀਨਾ ਕਰਨਜੀ ਸਿੰਘ ਕਰਨਜੀ ਸਿੰਘ ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਕੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅਮਨਦੀਪ ਸਿੰਘ ਸੀਗੇ ਤੇ ਜ਼ਿਆਦਾ ਤੌਰ ਤੇ ਪਹੇ ਲੱਗਦਾ ਵੀ ਇਹਨਾਂ ਨੂੰ ਕੋਈ ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਹੀ ਪਿਸਟਲ ਹੈ ਵੀ ਕੋਈ ਗੁੱਸਾਗਲਾ ਹੋਇਆ ਜਾਂ ਕੋਈ ਕਿਹੜੀ ਗੱਲ ਕਰਨ ਹੋਇਆ ਉਹ ਬਾਕੀ ਅਸੀਂ ਜਿਹੜਾ ਸਾਰਾ ਵੈਰੀਫਾਈ ਕਰ ਰਹੇ ਆ ਤੇ ਵੈਸੇ ਬਹੁਤ ਹੀ ਟਰਾਜਿਕ ਇਨਸੀਡੈਂਟ ਹੈ ਤੇ ਅਸੀਂ ਪਰ ਸੀਸੀਟੀਵੀ ਵਗੈਰਾ ਜਿਹੜਾ ਅੰਦਰ ਲੱਗਿਆ ਉਸ ਨੂੰ ਸਾਰਾ ਵੈਰੀਫਾਈ ਕਰਕੇ ਵੀ ਕੋਈ ਫਾਉਲ ਪਲੇ ਤਾਂ ਨਹੀਂ ਹੋ ਤੇ ਕਿ ਕੀ ਇਹਨਾਂ ਨੇ ਹੀ ਜਿਹੜਾ ਇਹਨਾਂ ਤੋਂ ਚੱਲੀ ਆ ਇਹ ਕੋਈ ਫਾਉਲ ਪਲੇ ਆ ਕਿੰਨੇ ਦਿਨਾਂ ਤੋਂ ਕੋਈ ਲੱਗੀ ਹੈ ਦੇਖੋ ਇਹ ਚੱਤ ਹੋਈ ਹੈ ਕਿਉਂ ਕੋਲ ਕੋਲ ਦੇਖੋ ਇਹਦਾ ਉਹਨਾਂ ਦੀ ਪਤਨੀ ਇੱਕੋ ਆਪ ਤੇ ਅਮਨਦੀਪ ਸਿੰਘ ਉਹਨਾਂ ਦੀ ਪਤਨੀ تنویر कौर ਜਸਵੀਰ कौर ਤੇ ਉਹਨਾਂ ਦੀ ਮਨਵੀਰ ਤੇ ਇੱਕ ਪਰਨੀਤ ਬੱਚੀਆਂ ਦੋਨੇ ਜਿਹੜੀ 10 ਸਾਲ ਦੀ ਬੱਚੀ ਹੈ ਇੱਕ 6 ਸਾਲ ਦੀ ਬੱਚੀ ਹੈ ਉਹਨਾਂ ਦੀ ਡੱਟ ਹੋ ਗਈ ਇਹ ਸਾਰੇ ਸਾਲ ਗਨਸ਼ਾਟ ਹੋਏ ਆ ਸਾਰੇ ਨਹੀਂ ਨਹੀਂ ਗਨਸ਼ਾਟ ਜਿਹੜਾ ਜ਼ਿਆਦਾ ਤੌਰ ਤੇ ਕਰਦੇ ਆ ਇਹ ਦੇਖੋ ਜੀ ਇਹ ਇੱਕ ਚਾਰਾ ਜਣੇ ਦੀ ਸਰ ਕੀ ਕੰਮ ਕਰਦੀ ਸੀ ਹਸਬੰਡ ਪਤਾ ਲੱਗਾ ਸਰ ਕੀ ਕੰਮ ਕਰਦਾ ਸੀ ਇਹ ਫਾਈਨਾਂਸ ਦਾ ਕੰਮ ਸੀ ਜੀ ਉਹ ਮਤਲਬ ਕਿ ਉਹ ਕੋਠੀਆਂ ਬਣਾ ਕੇ ਵੀ ਵੇਚਦੇ ਸੀ ਅੱਛਾ ਅੱਛਾ ਲੱਗਦਾ ਵੀ ਮਤਲਬ ਕਿ ਜਿਹੜੇ ਗਨ ਸ਼ਾਟ ਆਪੀ ਮਤਲਬ ਕਿ ਕਿੱਥੇ ਹੋ ਦੇਖੋ ਆਪਣਾ ਹਜੇ ਵੈਰੀਫਾਈ ਕਰ ਰਹੇ ਆ ਤੇ ਦਿਖਨੋਂ ਤਾਂ ਉੱਥੇ ਹੀ ਉਹਨਾਂ ਦੇ ਕੋਲੇ ਹੀ ਹੱਥ ਕੋਲੇ ਪਿਆ ਪਿਸਤਲ ਤੇ ਜਿਹੜਾ ਵੈਪਨ ਹੈ ਤੇ ਬਾਕੀ ਅਸੀਂ ਕੋਈ ਵੀ ਚੀਜ਼ ਮਤਲਬ ਇੱਥੇ ਇਹ ਨਹੀਂ ਕਹ ਰਹੇ ਵੀ ਆਪਾਂ ਸਾਰੇ ਤਰ੍ਹਾਂ ਤੋਂ ਪਚੈਕ ਕਰਾਂਗੇ ਵੀ ਅੰਦਰ ਸੀਸੀਟੀਵੀ ਵੀ ਚੈੱਕ ਕਰਾਂਗੇ ਬਾਕੀ ਜਿਵੇਂ ਇਹਨਾਂ ਨੇ ਦੱਸ ਰਹੇ ਆ ਤਾਂ ਇਹਨਾਂ ਨੇ ਧੱਕਾ ਮਾਰ ਕੇ ਖੋਲਿਆ ਵੀ ਅੰਦਰੋਂ ਬੰਦ ਸੀ ਦਰਵਾਜ਼ਾ ਜਿਹੜੇ ਆ ਕੋਹੰਡੀ ਨੇਵਰ ਸਾਹਿਬ ਸੀਗੇ ਇਹ ਗਏ ਸੀ ਸਭ ਤੋਂ ਪਹਿਲਾਂ ਨਾਲ ਜਿਹੜੇ ਨਾਲ ਸੀਗੇ ਇਹਨਾਂ ਦੇ ਵਾਈਫ ਸੀਗੇ ਇਹਨਾਂ ਨੇ ਪੁਸ਼ ਕਰਕੇ ਉਹ ਖੋਲਿਆ ਵੀ ਇਹ ਤਾਂ ਹੈ ਨਹੀਂਗਾ ਵੀ ਖੁੱਲਾ ਸੀ ਘਰ ਘਰ ਅੰਦਰੋਂ ਬੰਦ ਸੀਗਾ ਤੇ ਉਹ ਬਾਕੀ ਚੀਜ਼ਾਂ ਜਿਹੜੀਆਂ ਵੀ ਆਪਾਂ ਨੂੰ ਸੀਸੀਟੀਵੀ ਤੋਂ ਜਾਂ ਹੋਰ ਇਹਨਾਂ ਦੀ ਜੜੀ ਇਨਵੈਸਟੀਗੇਸ਼ਨ ਕਰਦੇ ਆ ਉਸ ਤੋਂ ਸਾਹਮਣੇ ਆਉਂਦੀਆਂ ਉਸ ਹਿਸਾਬ ਨਾਲ ਗੱਲ ਕਰਦੇ ਆ ਫਰੈਂਸਿਕ ਟੀਮ ਸਾਡੀ ਆ ਰਹੀ ਹੈ ਉਹ ਵੀ ਸਾਰਾ ਕੁਝ ਦੇਖ ਲੈਣਗੇ ਤੇ ক্লোਜ਼ ਜਿਹੜੇ ਇੰਜਰੀਜ਼ ਆ ਜਿਹੜੀਆਂ ক্লোਜ਼ ਰੇਨ ਤੋਂ ਉਹ ਲੈੇ ਚਲੀ ਆ ਸਰ ਕਿਹੜੀ ਜਗ੍ਹਾ ਤੇ ਇਹ ਹੋਇਆ ਜੀ ਹਰਮਨਗੜ੍ਹ ਹਰਮਨਗੜ੍ਹ